ਸਤ ਸੰਗੀਓ, ਵੇਖੋ ਗੁਰੂ ਅਰਜਨ ਦੇਵ ਪਿਤਾ ਜੀ ਦਿਆਲਤਾ, ਐਡੇ ਦਿਆਲੂ ਨੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਜੇ ਕੰਗ ਮਈ ਦਾ ਰਹਿਣ ਵਾਲਾ, ਨਾਮ ਹੈ ਤੀਰਥਾ। ਇਹ ਸਖੀ ਸਰਵਰੀਆਂ ਦਾ ਵੱਡਾ ਪ੍ਰਚਾਰਕ ਹੈ, ਹੱਥ ਵਿੱਚ ਖੁੰਡੀ ਰੱਖਦਾ ਹੈ। ਇਹ ਤੀਰਥੇ ਨੇ ਸਖੀ ਸਰਵਰੀਆਂ ਦਾ ਬੜਾ ਪ੍ਰਚਾਰ ਕੀਤਾ, ਵੱਡਾ ਪ੍ਰਚਾਰਕ ਜੀ ਉਹਨਾਂ ਦਾ। ਤੇ ਕਹਿੰਦੇ ਇੱਕ ਵਾਰ ਅੰਮ੍ਰਿਤਸਰ ਆਇਆ ਏ, ਰਾਤ ਪੈ ਗਈ ਇਹਨੂੰ। ਕਿਸੇ ਨੂੰ ਪੁੱਛਿਆ ਵੀ ਰਾਤ ਕਿੱਥੇ ਕੱਟਣੀ ਹੈ, ਇੱਥੇ ਹੈ ਕੋਈ ਜਗ੍ਹਾ ਜਿੱਥੇ ਰਾਤ ਮੈਂ ਕੱਟ ਲਵਾਂ? ਉਹ ਦੱਸਣ ਵਾਲੇ ਦੱਸਿਆ, ਕਹਿੰਦੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਾਰ ਸੇਵਾ ਕਰਾ ਰਹੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਉੱਥੇ ਸੰਗਤਾਂ ਦੇ ਰਹਿਣ ਦਾ ਬਹੁਤ ਸੋਹਣਾ ਪ੍ਰਬੰਧ ਵੀ ਗੁਰੂ ਅਰਜਨ ਦੇਵ ਪਿਤਾ ਜੀ ਨੇ ਕੀਤਾ ਹੋਇਆ ਹੈ, ਤੁਸੀਂ ਰਾਤ ਉੱਥੇ ਕੱਟ ਸਕਦੇ ਹੋ। ਤੇ ਇਹ ਤੀਰਥਾ ਨਾ ਜਿਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਿਆ ਨਾ, ਇਹ ਕੀ ਵੇਖਦਾ, ਸਤਿਗੁਰੂ ਜੀ ਦੇ ਸਿੱਖ ਭੱਜ ਭੱਜ ਕੇ ਸੇਵਾ ਪਏ ਕਰਦੇ ਨੇ ਤੇ ਗੁਰਸਿੱਖਾਂ ਦੇ ਚਿਹਰੇ ਹੱਸੂ ਹੱਸੂ ਪਏ ਕਰਦੇ ਨੇ, ਚਿਹਰੇ ਖਿੜੇ ਹੋਏ ਨੇ, ਭਾਵ ਚਿਹਰਿਆਂ ਤੇ ਰੂਹਾਨੀਅਤ ਹੈ। ਆਪਸੀ ਇੱਕ ਦੂਜੇ ਨਾਲ ਬੜੇ ਪਿਆਰ ਨਾਲ ਗੱਲ ਕਰਦੇ ਪਏ ਨੇ ਸਿੱਖ। ਚਾਹੀਦਾ ਵੀ ਗੁਰਮੁਖ ਹੋਈ ਹੋਈ ਆ, ਸਿੱਖਾਂ ਦੇ ਚਿਹਰੇ ਹੱਸੂ ਹੱਸੂ ਕਰਨ, ਸਿੱਖਾਂ ਦੇ ਮੱਥੇ ਤੇ ਵੱਟ ਚੰਗੇ ਨਹੀਂ ਗੁਰਮੁਖ ਲੱਗਦੇ। ਕਿਉਂ ਗੁਰਮੁਖੋ? ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਰੂਹਾਨੀਅਤ ਬਲ ਬਖਸ਼ਿਆ ਹੋਇਆ ਹੈ। ਉਹ ਰੂਹਾਨੀਅਤ ਬਲ ਦੇ ਸਦਕੇ ਸਿੱਖਾਂ ਦੇ ਚਿਹਰੇ ਫਿਰ ਖਿੜੇ ਰਹਿੰਦੇ ਨੇ ਗੁਰਮੁਖੋ। ਇਹ ਬੜਾ ਪ੍ਰਭਾਵਿਤ ਹੁੰਦਾ ਹੈ ਸਿੱਖਾਂ ਦੇ ਚਿਹਰਿਆਂ ਵੱਲ ਵੇਖ ਕੇ। ਕਹਿੰਦਾ ਸਿੱਖ ਕਿੰਨੇ ਖੁਸ਼ ਨੇ, ਚਿਹਰਿਆਂ ਤੇ ਰੂਹਾਨੀਅਤ ਝਲਕਦੀ ਪਈ ਇਹਨਾਂ ਦੇ। ਤੇ ਸਿੱਖ ਬੈਠ ਕੇ ਨਾ ਨਾਮ ਜਪਦੇ ਪਏ ਨੇ ਪ੍ਰੇਮ ਦੇ ਨਾਲ। ਆਓ ਦਾਸ ਦੀ ਭਾਵਨਾ ਹੈ, 2-4 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਗੁਰਸਿੱਖਾਂ ਦੇ ਚਿਹਰੇ ਵੇਖ ਕੇ ਨਾ ਬੜਾ ਪ੍ਰਭਾਵਿਤ ਹੁੰਦਾ ਹੈ। ਸਿੱਖਾਂ ਦਾ ਆਪਸੀ ਪਿਆਰ ਵੇਖ ਕੇ ਬੜਾ ਪ੍ਰਭਾਵਿਤ ਹੁੰਦਾ ਹੈ ਤੀਰਥਾ। ਤੇ ਇੱਕ ਸਿੱਖ ਨੂੰ ਪੁੱਛਣ ਲੱਗਾ, ਕਹਿੰਦਾ ਜੀ ਮੈਂ ਗੁਰੂ ਅਰਜਨ ਦੇਵ ਜੀ ਨਾਲ ਮਿਲਾਪ ਕਰਨਾ ਹੈ। ਅਜੇ ਇਹ ਭਾਵਨਾ ਬਣੀ ਨਹੀਂ ਕਿ ਮੈਂ ਦਰਸ਼ਨ ਕਰਨੇ ਨੇ, ਕਹਿੰਦਾ ਮਿਲਾਪ ਕਰਨਾ ਹੈ। ਕਿਉਂ? ਇਹ ਆਪਣੇ ਆਪ ਨੂੰ ਵੱਡਾ ਪ੍ਰਚਾਰਕ ਸਮਝਦਾ ਹੈ ਸਖੀ ਸਰਵਰ ਦਾ। ਸਿੱਖ ਨੂੰ ਆਖਣ ਲੱਗਾ ਇੱਕ ਨੂੰ, ਇਹ ਤੀਰਥਾ, ਕਹਿੰਦਾ ਜੀ ਮੈਂ ਗੁਰੂ ਅਰਜਨ ਦੇਵ ਜੀ ਨਾਲ ਮਿਲਾਪ ਕਰਨਾ ਹੈ, ਗੁਰੂ ਅਰਜਨ ਦੇਵ ਪਿਤਾ ਜੀ ਕਿੱਥੇ ਨੇ? ਜਿਸ ਸਿੱਖ ਨੂੰ ਪੁੱਛਿਆ ਉਹਨੇ ਪਤਾ ਕੀ ਆਖਿਆ? ਕਹਿੰਦਾ ਓ ਭਲਿਆ, ਉਹ ਸਾਹਮਣੇ ਵੇਖ ਜੋ ਸੰਗਤਾਂ ਦੇ ਜੋੜਿਆਂ 'ਚ ਬੈਠ ਕੇ ਆਪਣੇ ਹਜੂਰੀਏ ਦੇ ਨਾਲ ਸੰਗਤਾਂ ਦੇ ਜੋੜੇ ਪਏ ਸਾਫ਼ ਕਰਦੇ ਪਏ ਨੇ, ਹੋਰ ਕੋਈ ਨਹੀਂ, ਉਹ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ।
ਬੋਲੇ ਸੋ ਨਿਹਾਲ।
ਉਹ ਤੁਹਾਡਾ ਭਲਾ ਹੋ ਜੇ। ਹੁਣ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖੀਵੇ ਚੰਦੋਆ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ ਹਰੀ ਦੇ ਰੂਪ ਹੋਣ ਤੇ ਸੰਗਤਾਂ ਦੇ ਜੋੜਿਆਂ 'ਚ ਬੈਠ ਕੇ ਸੰਗਤਾਂ ਦੇ ਜੋੜੇ ਸਾਫ਼ ਕਰਦੇ ਹੋਣ। ਜਦੋਂ ਸਿੱਖ ਨੇ ਆਖਿਆ ਨਾ, ਉਹ ਸਾਹਮਣੇ ਵੇਖ ਭਲਿਆ, ਜੋ ਸੰਗਤਾਂ ਦੇ ਜੋੜਿਆਂ 'ਤੇ ਬੈਠ ਕੇ ਆਪਣੇ ਹਜੂਰੀਏ ਨਾਲ ਜੋੜੇ ਪਏ ਸਾਫ਼ ਕਰਦੇ, ਉਹੀ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ। ਇਹ ਬੜਾ ਪ੍ਰਭਾਵਿਤ ਹੋਇਆ ਜੀ।
ਇਹ ਸਤਿਗੁਰ ਦੇ ਚਰਨਾਂ 'ਚ ਗਿਆ, ਜਾ ਕੇ ਸਤਿਗੁਰੂ ਨਮਸਕਾਰ ਕਰ ਦਿੱਤੀ। ਮਨ ਦੇ ਵਿੱਚ ਫੈਸਲਾ ਕਰ ਲਿਆ, ਉਹ ਤੀਰਥਿਆ, ਅੱਜ ਤੋਂ ਬਾਅਦ ਸਾਰੀ ਜ਼ਿੰਦਗੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਤੋਂ ਸਮਰਪਿਤ ਕਰ ਦੇਣੀ ਹੈ। ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਕਿਰਪਾ ਕਰੋ, ਤੁਹਾਡੇ ਗੁਰਸਿੱਖਾਂ ਦਾ ਜੀਵਨ ਵੇਖਿਆ ਮੈਂ। ਸਤਿਗੁਰੂ ਆਇਆ ਤਾਂ ਮੈਂ ਇੱਥੇ ਰਾਤ ਕੱਟਣ ਵਾਸਤੇ ਸਾਂ, ਕੁਝ ਹੋਰ ਭਾਵਨਾ ਦੇ ਨਾਲ ਆਇਆ ਸਾਂ, ਪਰ ਤੁਹਾਡੇ ਦਰਸ਼ਨ ਕਰਕੇ ਹੁਣ ਮਨ ਨੇ ਇੱਕ ਫੈਸਲਾ ਲੈ ਲਿਆ ਹੈ ਕਿ ਸਾਰੀ ਰਹਿੰਦੀ ਜ਼ਿੰਦਗੀ ਤੁਹਾਡੇ ਚਰਨਾਂ ਤੋਂ ਕੁਰਬਾਨ ਕਰ ਦੇਣੀ ਹੈ, ਤੁਹਾਡੇ ਚਰਨਾਂ ਤੋਂ ਸਮਰਪਿਤ ਕਰ ਦੇਣੀ ਹੈ। ਵੇਖੋ, ਪਹਿਲੀ ਵਾਰ ਦਰਸ਼ਨ ਕੀਤੇ ਨੇ ਇਹ ਤੀਰਥ ਦੇ ਗੁਰੂ ਅਰਜਨ ਦੇਵ ਪਿਤਾ ਜੀ ਨੇ। ਸਤਸੰਗੀਓ, ਅਸੀਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੇ ਹਾਂ, ਸਾਡੇ ਅੰਦਰ ਕਦੀ ਇਹੋ ਜਿਹਾ ਪਿਆਰ ਆਇਆ, ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ, ਕਿਰਪਾ ਕਰੋ, ਰਹਿੰਦੇ ਸਵਾਸ ਆਪਣੇ ਲੇਖੇ ਵਿੱਚ ਲਾ ਲਓ, ਰਹਿੰਦੀ ਜ਼ਿੰਦਗੀ ਅਸੀਂ ਤੁਹਾਡੇ ਚਰਨਾਂ ਤੋਂ ਸਮਰਪਿਤ ਕਰ ਦੇਣੀ ਹੈ ਮਹਾਰਾਜ ਜੀ। ਤੁਹਾਡੇ ਚਰਨਾਂ ਨਾਲ ਹਕੀਕੀ ਪਿਆਰ ਪੈ ਜਾਵੇ, ਤੁਹਾਡੇ ਚਰਨਾਂ ਦੇ ਨਾਲ ਹਕੀਕੀ ਇਸ਼ਕ ਹੋ ਜਾਵੇ ਮਹਾਰਾਜ ਜੀ, ਸੱਚਾ ਪਿਆਰ ਪੈ ਜਾਵੇ। ਕਦੀ ਇਹ ਅਰਦਾਸ ਕੀਤੀ ਹੈ? ਗੁਰਮੁਖੋ, ਦਾਤਾਂ ਨੂੰ ਅਸੀਂ ਮੰਗਦੇ ਹਾਂ, ਮੰਗਣਾ ਚਾਹੀਦਾ, ਦਾਤਾਂ ਵੀ ਗੁਰੂ ਕੋਲ ਮੰਗਣੀਆਂ ਹੈ, ਪਰ ਸਿੱਖਾ ਜ਼ਿੰਦਗੀ 'ਚ ਦਾਤਾਂ ਮੰਗਦਿਆਂ ਮੰਗਦਿਆਂ, ਗੁਰੂ ਦੀ ਸ਼ਰਨ 'ਚ ਆਉਂਦਿਆਂ ਆਉਂਦਿਆਂ ਇੱਕ ਸਮਾਂ ਇਹੋ ਜਿਹਾ ਆ ਜਾਣਾ ਚਾਹੀਦਾ, ਫਿਰ ਤੇਰਾ ਗੁਰੂ ਦੇ ਨਾਲ ਇਹੋ ਜਿਹਾ ਪਿਆਰ ਪੈ ਜਾਵੇ, ਇਹੋ ਜਿਹਾ ਪਿਆਰ ਪੈ ਜਾਵੇ, ਤੇਰੇ ਅੰਦਰੋਂ ਇੱਕ ਕੂਕ ਨਿਕਲੇ, ਇੱਕ ਪੁਕਾਰ ਨਿਕਲੇ, ਹੇ ਸਤਿਗੁਰੂ ਗਰੀਬ ਨਵਾਜ ਜੀ, ਹੇ ਦਾਤਾ ਜੀ, ਅੱਜ ਮੈਂ ਦਾਤਾਂ ਮੰਗਣ ਵਾਸਤੇ ਨਹੀਂ ਆਇਆ, ਹੇ ਦਾਤਾ ਜੀ, ਅੱਜ ਮੈਂ ਤੁਹਾਨੂੰ ਮੰਗਣ ਵਾਸਤੇ ਆਇਆ। ਦਾਤਾਂ ਨੂੰ ਮੰਗਦਿਆਂ ਮੰਗਦਿਆਂ ਅਸੀਂ ਦਾਤੇ ਨੂੰ ਮੰਗ ਲਈਏ। ਗੁਰਮੁਖੋ, ਅਰਦਾਸ ਕਰਿਓ, ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਦਾਤਾਂ ਨੂੰ ਮੰਗਦਿਆਂ ਮੰਗਦਿਆਂ ਅਸੀਂ ਦਾਤੇ ਨੂੰ ਮੰਗ ਲਈਏ। ਜਦੋਂ ਦਾਤਾ ਮਿਲ ਗਿਆ ਨਾ ਗੁਰਮੁਖੋ, ਫਿਰ ਦਾਤਾਂ ਆਪੇ ਪਿੱਛੇ ਪਿੱਛੇ ਆ ਜਾਣੀਆਂ ਨੇ, ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਗੁਰਮੁਖ ਰਹਿਣੀ। ਉਸ ਦਿਨ ਫਿਰ ਲੋਕ ਵੀ ਸੁਖੀਆ ਹੋ ਜਾਵੇਗਾ ਤੇ ਪਰਲੋਕ ਵੀ ਸੁਹੇਲਾ ਹੋ ਜਾਵੇਗਾ।
ਬੋਲੇ ਸੋ ਨਿਹਾਲ।
ਭਾਗਾਂ ਵਾਲਿਓ, ਅੱਜ ਇਹ ਤੀਰਥ ਆਖਣ ਲੱਗਾ, ਸਤਿਗੁਰੂ ਹੁਣ ਰਹਿੰਦੀ ਜ਼ਿੰਦਗੀ ਤੁਹਾਡੇ ਚਰਨਾਂ ਤੋਂ ਸਮਰਪਿਤ ਕਰ ਦੇਣੀ ਹੈ, ਕਿਰਪਾ ਕਰੋ ਧੰਨ ਗੁਰੂ ਅਰਜਨ ਦੇਵ ਜੀ, ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਹੇ ਗੁਰੂ ਅਰਜਨ ਦੇਵ ਜੀ, ਮੈਨੂੰ ਵੀ ਆਪਣੀ ਪਿਆਰੀ ਸਿੱਖੀ ਬਖਸ਼ਿਓ। ਸਤਸੰਗੀਓ, ਹੁਣ ਗੁਰੂ ਅਰਜਨ ਦੇਵ ਪਿਤਾ ਜੀ ਕਦੀ ਇਹਦੇ ਵੱਲ ਵੇਖਦੇ ਨੇ, ਕਦੀ ਇਹਦੇ ਕੱਪੜਿਆਂ ਵੱਲ ਵੇਖਦੇ ਨੇ। ਕੱਪੜਿਆਂ ਤੋਂ ਪਤਾ ਚੱਲਦਾ ਹੈ ਕਿ ਇਹ ਸਖੀ ਸਰਵਰ ਦਾ ਪ੍ਰਚਾਰਕ ਹੈ, ਹੱਥ 'ਚ ਖੁੰਡੀ ਫੜੀ ਹੋਈ ਹੈ। ਤੇ ਉਸ ਵੇਲੇ ਗੁਰੂ ਅਰਜਨ ਦੇਵ ਜੀ ਪਤਾ ਕੀ ਕਹਿੰਦੇ? ਕਹਿੰਦੇ, ਉਹ ਤੀਰਥਿਆ, ਭਾਂਡਿਆਂ ਤੇ ਭਾਂਡੇ ਤਾਂ ਟਿਕ ਜਾਂਦੇ ਨੇ, ਵਸਤੂਆਂ ਤੇ ਵਸਤੂਆਂ ਟਿਕ ਜਾਂਦੀਆਂ ਨੇ, ਡੱਬਿਆਂ ਤੇ ਡੱਬੇ ਟਿਕ ਜਾਂਦੇ ਨੇ, ਹੋਰ ਪਦਾਰਥਾਂ ਤੇ ਪਦਾਰਥ ਟਿਕ ਜਾਂਦੇ ਨੇ। ਉਹ ਭਲਿਆ, ਪਰ ਇੱਕ ਗੱਲ ਯਾਦ ਰੱਖੀਂ, ਕਦੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਉਹ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ। ਤੇ ਉਸ ਵੇਲੇ ਹੱਥ ਜੋੜ ਲਏ, ਸਤਿਗੁਰੂ ਜੀ ਕਿਰਪਾ ਕਰੋ, ਜਿਵੇਂ ਵੀ ਹੋਵੇ ਮੈਨੂੰ ਆਪਣਾ ਸਿੱਖ ਬਣਾ ਲਓ, ਆਪਣੀ ਸਿੱਖੀ ਬਖਸ਼ੋ। ਫਿਰ ਗੁਰੂ ਘਰ ਇਹੋ ਜਿਹੀ ਸੇਵਾ ਕੀਤੀ, ਇਹੋ ਜਿਹੀ ਸੇਵਾ ਕੀਤੀ ਗੁਰਮੁਖੋ, ਰਾਤ ਦਿਨ ਸੇਵਾ ਤੇ ਲੱਗ ਗਏ। ਨਾ ਦਿਨ ਵੇਖਦੇ ਨੇ, ਨਾ ਰਾਤ ਵੇਖਦੇ ਨੇ, ਨਾ ਮੀਂਹ ਵੇਖਦੇ ਨੇ, ਨਾ ਹਨੇਰੀ ਵੇਖਦੇ ਨੇ। ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਨੇ ਗੁਰਮੁਖ ਸੇਵਾ 'ਚ। ਤੇ ਇਹ ਤੀਰਥਾ ਫਿਰ ਕੌਣ ਬਣ ਗਿਆ? ਭਾਈ ਮੰਝ। ਹੁਣ ਸਤਿਕਾਰ ਨਾਲ ਲੋਕ ਇਹਨੂੰ ਭਾਈ ਮੰਝ ਆਖਦੇ ਨੇ। ਇਹ ਲੱਕੜਾਂ ਲਿਆ ਕੇ ਲੰਗਰਾਂ ਦੇ ਵਿੱਚ ਲੰਗਰ ਪਕਾਉਣ ਵਾਸਤੇ ਲੱਕੜਾਂ ਦਿੰਦੇ ਨੇ। ਉਦੋਂ ਅੰਮ੍ਰਿਤਸਰ ਦੇ ਲਾਗੇ ਛਾਗੇ ਗੁਰਮੁਖੋ ਜੰਗਲ ਹੁੰਦੇ ਸਨ, ਸੁਲਤਾਨ ਪਿੰਡ, ਹੋਰ ਇਲਾਕੇ। ਇੱਕ ਦਿਨ ਮੌਸਮ ਖਰਾਬ ਹੈ, ਰੂਟੀਨ ਮੁਤਾਬਕ ਸਵੇਰੇ ਨਿਕਲਦੇ ਨੇ ਭਾਈ ਮੰਝ ਜੀ, ਜੰਗਲ ਚੋਂ ਲੱਕੜਾਂ ਕੱਟਦੇ ਨੇ, ਲੱਕੜਾਂ ਇਕੱਠੀਆਂ ਕਰਦੇ ਨੇ, ਕਰਦਿਆਂ ਕਰਦਿਆਂ ਸ਼ਾਮ ਦਾ ਸਮਾਂ ਹੋ ਗਿਆ ਜੀ। ਹੁਣ ਲੱਕੜਾਂ ਇਕੱਠੀਆਂ ਕਰ ਲਈਆਂ, ਲੱਕੜਾਂ ਬੰਨ੍ਹ ਲਈਆਂ ਜੀ, ਬੰਨ੍ਹ ਕੇ ਤੇ ਲੱਕੜਾਂ ਸਿਰ ਤੇ ਰੱਖ ਲਈਆਂ। ਹੁਣ ਮੌਸਮ ਖਰਾਬ ਹੈ, ਹਨੇਰ ਪਿਆ ਵਗਦਾ ਹੈ। ਕਹਿੰਦੇ ਤੁਰਦਿਆਂ ਤੁਰਦਿਆਂ ਹਨੇਰੀ ਐਡੀ ਤੇਜ਼ ਵਗੀ, ਭਾਈ ਮੰਝ ਜੀ ਸਿਰ ਤੇ ਲੱਕੜਾਂ ਚੁੱਕੀਆਂ ਹੋਈਆਂ ਖੂਹ 'ਚ ਡਿੱਗ ਪਏ ਗੁਰਮੁਖੋ। ਸੁਲਤਾਨਵਿੰਡ ਪਿੰਡ, ਅੱਜ ਵੀ ਉਹ ਖੂਹ ਮੌਜੂਦ ਹੈ, ਉੱਥੇ ਗੁਰਦੁਆਰਾ ਸਾਹਿਬ ਬਣਿਆ, ਖੂਹ ਭਾਈ ਮੰਝ ਜੀ। ਉਹ ਖੂਹ ਦੇ ਵਿੱਚ ਡਿੱਗ ਪਏ ਤੇ ਸਾਰੀ ਰਾਤ ਪਰਮੇਸ਼ਰ ਦਾ ਧਿਆਨ ਧਰ ਕੇ ਨਾਮ ਜਪਦੇ ਰਹੇ। ਨਾਮ ਕੀ ਜਪਦੇ ਨੇ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ
ਵਾਹਿਗੁਰੂ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੀ ਰਾਤ ਗੁਰੂ ਅਰਜਨ ਦੇਵ ਪਿਤਾ ਜੀ ਦੇ ਪਿਆਰ ਦੇ ਵਿੱਚ ਨਾਮ ਜਪਦੇ ਰਹੇ, ਨਾਮ ਜਪਦੇ ਰਹੇ। ਇਧਰੋਂ ਅੰਮ੍ਰਿਤ ਵੇਲਾ ਹੋਇਆ, ਆਸਾ ਜੀ ਦੀ ਵਾਰ ਦੇ ਕੀਰਤਨ ਦਾ ਭੋਗ ਪਿਆ ਤੇ ਸਿੱਖ ਨੇ ਆ ਕੇ ਦੱਸਿਆ, ਸਤਿਗੁਰੂ, ਭਾਈ ਮੰਝ ਰਾਤ ਦੇ ਆਏ ਨਹੀਂ, ਲੱਕੜਾਂ ਲੈਣ ਵਾਸਤੇ ਗਏ ਸਨ ਕੱਲ੍ਹ ਦੇ। ਤੇ ਗੁਰੂ ਅਰਜਨ ਦੇਵ ਪਿਤਾ ਜੀ ਦਿਲਾਂ ਦੀਆਂ ਜਾਣਨ ਵਾਲੇ ਸਤਿਗੁਰੂ ਦੇ ਸਿੱਖੋ ਚਲੋ। ਸਾਡਾ ਇਤਿਹਾਸ ਕਹਿੰਦਾ ਗੁਰੂ ਅਰਜਨ ਦੇਵ ਪਿਤਾ ਨੇ ਜੋੜਾ ਵੀ ਨਹੀਂ ਪਾਇਆ। ਅੱਗੇ ਅੱਗੇ ਗੁਰੂ ਅਰਜਨ ਦੇਵ ਪਿਤਾ ਜੀ, ਪਿੱਛੇ ਪਿੱਛੇ ਸਿੱਖ ਸਤਿਗੁਰੂ ਜੀ ਦੇ। ਜੰਗਲ ਵੱਲ, ਸੁਲਤਾਨਵਿੰਡ ਪਿੰਡ ਵੱਲ, ਤੇ ਦੂਰੋਂ ਆਵਾਜ਼ ਆਉਂਦੀ ਹੈ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਵਾਜ਼ ਵੱਲ ਜਦੋਂ ਸਤਿਗੁਰੂ ਜੀ ਗਏ, ਕੀ ਵੇਖਦੇ ਨੇ? ਭਾਈ ਮੰਝ ਖੂਹ 'ਚ ਡਿੱਗੇ ਹੋਏ ਨੇ ਤੇ ਖੂਹ 'ਚ ਪਾਣੀ ਘੱਟ ਹੈ। ਅੱਧਾ ਖੂਹ ਦੇ ਵਿੱਚ ਨੇ ਅੱਧੇ ਭਾਈ ਮੰਝ ਜੀ, ਲੱਕ ਤੱਕ ਪਾਣੀ ਹੈ ਖੂਹ ਦੇ ਵਿੱਚ। ਉਸੇ ਤਰ੍ਹਾਂ ਹੀ ਉਹ ਪੰਡ ਲੱਕੜਾਂ ਵਾਲੀ ਸਿਰ ਤੇ ਚੁੱਕੀ ਹੋਈ ਹੈ ਤੇ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ, ਸ਼ਬਦ ਦਾ ਅਭਿਆਸ ਪਏ ਕਰਦੇ ਨੇ। ਤੇ ਗੁਰੂ ਅਰਜਨ ਦੇਵ ਜੀ ਸਿੱਖਾਂ ਨੂੰ ਕਹਿੰਦੇ ਵੀ ਰੱਸਾ ਫੜੋ, ਰੱਸਾ ਲਮਕਾਓ। ਰੱਸਾ ਲਮਕਾਇਆ ਖੂਹ ਦੇ ਵਿੱਚ। ਬਾਹਰੋਂ ਗੁਰੂ ਅਰਜਨ ਦੇਵ ਜੀ ਆਵਾਜ਼ਾਂ ਦਿੰਦੇ ਨੇ, ਉਹ ਪਿਆਰੇ ਭਾਈ ਮੰਝ ਜੀ, ਪਿਆਰੇ ਭਾਈ ਮੰਝ ਜੀ, ਰੱਸਾ ਫੜ ਕੇ ਬਾਹਰ ਆ ਜਾਓ, ਲੱਕੜਾਂ ਖੂਹ ਦੇ ਵਿੱਚ ਸੁੱਟ ਦਿਓ। ਉਸ ਵੇਲੇ ਭਾਈ ਮੰਝ ਜੀ ਕਹਿੰਦੇ, ਨਹੀਂ ਸਤਿਗੁਰੂ, ਪਹਿਲਾਂ ਲੱਕੜਾਂ, ਪਹਿਲਾਂ ਲੱਕੜਾਂ ਬਾਹਰ ਕੱਢੋ, ਇਹ ਲੱਕੜਾਂ ਕਰਕੇ ਤੇਰੇ ਚਰਨਾਂ ਨਾਲ ਸਾਂਝ ਪਈ ਹੈ ਮਹਾਰਾਜ ਜੀ।
ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਲੱਕੜਾਂ ਗਿੱਲੀਆਂ ਹੁੰਦੀਆਂ ਹੋਣ ਦਿਓ, ਭਾਈ ਮੰਝ ਤੂੰ ਬਾਹਰ ਆ ਜਾ। ਉਸ ਵੇਲੇ ਭਾਈ ਮੰਝ ਜੀ ਆਖਣ ਲੱਗੇ, ਸਤਿਗੁਰੂ ਜੇ ਤਨ ਭੀਗੇ ਕਿਛ ਬਿਗਰਤ ਨਾਹੀ। ਸਤਿਗੁਰੂ ਜੇ ਮੇਰਾ ਇਹ ਤਨ ਭਿੱਜ ਜਾਵੇ ਨਾ, ਇਹਦਾ ਕੁਝ ਵਿਗੜਨਾ ਨਹੀਂ। ਜੇ ਤਨ ਭੀਗੇ ਕਿਛ ਬਿਗਰਤ ਨਾਹੀ, ਲੱਕੜੀ ਭੀਗੇ ਫਿਰ ਜਲੇ ਨਾਹੀ। ਸਤਿਗੁਰੂ ਜੇ ਇਹ ਲੱਕੜਾਂ ਗਿੱਲੀਆਂ ਹੋ ਗਈਆਂ ਨਾ, ਫਿਰ ਇਹਨਾਂ ਨੇ ਅੱਗ ਨਹੀਂ ਫੜਨੀ, ਇਹਨਾਂ ਨੇ ਇਹ ਲੰਗਰ ਦੇ ਵਿੱਚ ਕੰਮ ਨਹੀਂ ਆਉਣੀਆਂ। ਫਿਰ ਸਤਿਗੁਰੂ ਜੀ ਪਹਿਲਾਂ ਲੱਕੜਾਂ, ਫਿਰ ਭਾਈ ਮੰਝ ਜੀ ਨੇ ਉਹ ਰੱਸੇ ਨਾਲ ਪਹਿਲਾਂ ਲੱਕੜਾਂ ਦੀ ਗੰਢ ਬੰਨੀ, ਲੱਕੜਾਂ ਬਾਹਰ ਕੱਢੀਆਂ, ਫਿਰ ਰੱਸਾ ਲਮਕਾਇਆ। ਭਾਈ ਮੰਝ ਜੀ ਰੱਸਾ ਫੜ ਕੇ ਫਿਰ ਬਾਹਰ ਆਏ, ਸਾਰਾ ਸਰੀਰ ਭਿੱਜਿਆ ਹੋਇਆ ਹੈ। ਅੱਜ ਗੁਰੂ ਅਰਜਨ ਦੇਵ ਪਿਤਾ ਨੇ ਇਦਾਂ ਦੋਨੋਂ ਬਾਹਾਂ ਖੋਲੀਆਂ, ਬਾਹਾਂ ਖੋਲ ਕੇ ਆਖਣ ਲੱਗੇ, ਭਾਈ ਮੰਝ ਤੇਥੋਂ ਬਲਿਹਾਰੇ ਜਾਈਏ, ਤੇਥੋਂ ਸਦਕੇ ਜਾਈਏ। ਇੰਨਾ ਗੁਰੂ ਘਰ ਦੇ ਨਾਲ ਪਿਆਰ, ਸੇਵਾ ਨਾਲ ਇੰਨਾ ਪਿਆਰ। ਉਸ ਵੇਲੇ ਸਤਿਗੁਰੂ ਭਾਈ ਮੰਝ ਨੂੰ ਘੁੱਟ ਕੇ ਗਲ ਦੇ ਨਾਲ ਲਾ ਲੈਂਦੇ ਨੇ। ਵੇਖੋ ਇੱਕ ਉਹ ਸਮਾਂ ਹੁੰਦਾ ਜਦੋਂ ਸਿੱਖ ਬੇਨਤੀ ਕਰਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਪਰ ਜਦੋਂ ਸਿੱਖ ਦਾ ਗੁਰੂ ਨਾਲ ਪਿਆਰ ਪੈ ਜਾਵੇ, ਫਿਰ ਸਿੱਖ ਗੁਰੂ ਕਹਿੰਦਾ ਆ ਸਿੱਖਾ ਮੇਰੇ ਗਲ ਦੇ ਨਾਲ ਲੱਗ ਜਾ। ਅੱਜ ਗਲ ਦੇ ਨਾਲ ਲਾ ਲਿਆ। ਸਤਿਗੁਰੂ ਜੀ ਆਖਣ ਲੱਗੇ, ਭਾਈ ਮੰਝ ਕੋਈ ਇੱਛਾ ਹੈ? ਮੰਗ, ਕੀ ਮੰਗਦਾ? ਅੱਜ ਗੁਰੂ ਨਾਨਕ ਤੇਰੇ ਉੱਪਰ ਪ੍ਰਸੰਨ ਹੈ, ਕੁਝ ਮੰਗ ਲੈ। ਸਤਿਗੁਰੂ ਆਪਣੀ ਬਖਸ਼ਿਸ਼ ਇਸੇ ਤਰ੍ਹਾਂ ਬਣਾਈ ਰੱਖੋ, ਆਪਣੇ ਚਰਨਾਂ ਨਾਲ ਸਾਂਝ ਇਸੇ ਤਰ੍ਹਾਂ ਬਣਾਈ ਰੱਖੋ ਮਹਾਰਾਜ ਜੀ। ਨਹੀਂ ਭਾਈ ਮੰਝ ਕੁਝ ਮੰਗ, ਗੁਰੂ ਨਾਨਕ ਪ੍ਰਸੰਨ ਹੈ, ਤੂੰ ਪ੍ਰੇਮ ਨਾਲ ਸੇਵਾ ਕੀਤੀ ਹੈ, ਕੁਝ ਮੰਗ ਲੈ। ਭਾਈ ਮੰਝ ਜੀ ਕਹਿੰਦੇ, ਸਤਿਗੁਰੂ ਤੇਰੀ ਕਿਰਪਾ ਚਾਹੀਦੀ, ਬਸ ਆਪਣੀ ਕਿਰਪਾ ਬਣਾ ਕੇ ਰੱਖਿਓ। ਆ ਗਏ ਗੁਰੂ ਅਰਜਨ ਦੇਵ ਪਿਤਾ ਜੀ ਮੌਜ ਦੇ ਵਿੱਚ। ਅੱਜ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਉਹ ਭਾਈ ਮੰਝ ਫਿਰ ਤੂੰ ਨਹੀਂ ਮੰਗਦਾ, ਹੁਣ ਦਿਲ ਕਰਦਾ ਅੱਜ ਗੁਰੂ ਨਾਨਕ ਜੀ ਦੇ ਘਰੋਂ ਤੈਨੂੰ ਵੱਡੀ ਦਾਤ ਦੇ ਦਈਏ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਮੈਂ ਛੋਟਾ ਹੁੰਦਾ ਸਾਂ, ਰਿੜਦਿਆਂ ਰਿੜਦਿਆਂ ਇੱਕ ਦਿਨ ਨਾਨਾ ਗੁਰਦੇਵ ਧੰਨ ਗੁਰੂ ਅਮਰਦਾਸ ਜੀ ਦੇ ਮੰਜੇ ਨੂੰ ਜਾ ਕੇ ਹੱਥ ਪਾ ਲਿਆ ਸੀ। ਤੇ ਮੇਰੇ ਨਾਨਾ ਗੁਰਦੇਵ ਜੀ ਨੇ ਆਖਿਆ ਸੀ, ਇਹ ਕਿਹੜਾ ਪੁਰਖ ਹੈ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ। ਤੇ ਮੇਰੀ ਮਾਤਾ ਨੇ, ਮੇਰੀ ਅੰਮੀ ਨੇ, ਬੀਬੀ ਭਾਨੀ ਜੀ ਨੇ ਆਖਿਆ ਸੀ, ਗੁਰਦੇਵ ਪਿਤਾ ਜੀ ਇਹ ਤੁਹਾਡਾ ਦੋਹਤਾ ਹੈ, ਦੋਹਿਤਾ। ਤੇ ਉਸ ਵੇਲੇ ਨਾਨਾ ਗੁਰਦੇਵ ਧੰਨ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਮੇਰੇ ਤੇ ਕੀਤੀ ਸੀ, ਬੇਟੀ ਭਾਨੀ ਇਹ ਦੋਹਿਤਾ ਬਾਣੀ ਕਾ ਬੋਹਿਤਾ। ਮੈਨੂੰ ਬਹੁਤੇ ਦਾ ਵਰ ਦਿੱਤਾ ਸੀ, ਜਹਾਜ਼ ਬਹੁਤਾ ਹੁੰਦਾ ਜਹਾਜ਼।
ਮੈਨੂੰ ਇਹ ਬਖਸ਼ਿਸ਼ ਕੀਤੀ ਸੀ, ਦਿਲ ਕਰਦਾ ਭਾਈ ਮੰਝ ਤੇਰੇ ਉੱਤੇ ਵੀ ਅੱਜ ਉਹ ਬਖਸ਼ਿਸ਼ ਮੈਂ ਕਰ ਦਵਾਂ। ਉਸ ਵੇਲੇ ਗਲ ਦੇ ਵਿੱਚ ਭਾਈ ਮੰਝ ਨੂੰ ਲੈ ਕੇ ਗੁਰੂ ਅਰਜਨ ਦੇਵ ਪਿਤਾ ਜੀ ਬਖਸ਼ਿਸ਼ ਕਰਦੇ ਨੇ। ਕੀ ਕਹਿੰਦੇ? ਕਹਿੰਦੇ, ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣ ਹਾਰਾ।
ਬੋਲੇ ਸੋ ਨਿਹਾਲ।
ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣ ਹਾਰਾ। ਉਹ ਭਾਈ ਮੰਝ, ਜੇ ਤੇਰਾ ਕੋਈ ਇਤਿਹਾਸ ਪਿਆਰ ਨਾਲ ਪੜ੍ਹ ਕੇ ਆਪਣੇ ਜੀਵਨ 'ਚ ਉਹ ਚੀਜ਼ਾਂ ਧਾਰਨ ਕਰ ਲਵੇਗਾ ਨਾ, ਤੇਰੇ ਜੀਵਨ ਵਿੱਚੋਂ ਗੁਣ ਲੈ ਕੇ ਆਪਣੇ ਜੀਵਨ 'ਚ ਗੁਣ ਧਾਰ ਲਵੇਗਾ ਨਾ, ਉਹਦਾ ਵੀ ਬੇੜਾ ਪਾਰ ਹੋ ਜਾਵੇਗਾ। ਭਾਈ ਮੰਝ, ਅੱਜ ਤੂੰ ਉਸ ਅਵਸਥਾ ਤੇ ਪਹੁੰਚ ਗਿਆ ਵਾਂ, ਆਪ ਮੁਕਤ ਮੁਕਤ ਕਰੇ ਸੰਸਾਰ। ਸਤਿਗੁਰੂ ਕਿਰਪਾ ਕਰਨ। ਫਿਰ ਭਾਈ ਮੰਝ ਦਾ ਜੀਵਨ ਵੇਖ ਕੇ ਗੁਰਮੁਖੋ, ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਜ਼ਿਕਰ ਕਰਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਭਾਈ ਮੰਝ ਜੀ ਦਾ ਪਿਆਰਾ ਜੀਵਨ ਵੇਖ ਕੇ ਕਹਿੰਦੇ, ਮੰਝ ਪੰਨੂ ਪਰਵਾਨ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਮੰਝ, ਤੂੰ ਅੱਜ ਗੁਰੂ ਨਾਨਕ ਜੀ ਦੇ ਘਰ ਪ੍ਰਵਾਨ ਹੋ ਗਿਆ, ਅੱਜ ਗੁਰੂ ਨਾਨਕ ਜੀ ਦੇ ਘਰ ਤੂੰ ਪ੍ਰਵਾਨ ਹੋ ਗਿਆ। ਜਾ ਜਾ ਕੇ ਸਿੱਖੀ ਦਾ ਪ੍ਰਚਾਰ ਕਰ, ਟੁੱਟਿਆਂ ਨੂੰ ਗੁਰੂ ਨਾਨਕ ਜੀ ਦੇ ਘਰ ਦੇ ਨਾਲ ਜੋੜ, ਪਰਮੇਸ਼ਰ ਨਾਲ ਜੋੜ। ਫਿਰ ਭਾਈ ਗੁਰਦਾਸ ਜੀ ਵੀ ਕਹਿੰਦੇ, ਮੰਝ ਪੰਨੂ ਪ੍ਰਵਾਨ ਹੈ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਅਗਲਾ ਸਮਾਂ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਆਪ ਸੰਗਤਾਂ ਦੇ ਕਥਾ ਕੀਰਤਨ ਦੁਆਰਾ ਦਰਸ਼ਨ ਕਰਨਗੇ। ਸੰਗਤਾਂ ਦਾ ਧੰਨਵਾਦ, ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।